ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਭਾਈ ਤੁਹਾਨੂੰ ਬੁਲਾਈਏ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹਾਂ ਹਾਂ ਬੱਚੇ, ਐਨ ਐਸ ਐਸ ਦਾ ਕੈਂਪ ਪੰਜਵਾਂ ਦਿਨ, ਖਾਣਾ ਤਿਆਰ ਆਪ ਕਰ ਰਹੇ ਨੇ, ਗੋਭੀ ਵਾਲੇ ਪਰੌਂਠੇ। ਮੈਡਮ ਕਿਰਨਪਾਲ ਦੀ ਅਗਵਾਈ 'ਚ ਚੱਲ ਰਿਹਾ ਅੱਜ ਦਾ ਪ੍ਰੋਸੈਸ। ਆਪ ਖੁਦ ਦੇਖੋ ਨਾਲ, ਇਹ ਨਹੀਂ ਵੀ ਕੱਲੀਆਂ ਅਸੀਂ ਫੋਟੋਆਂ ਹੀ ਖਿਚਵਾ ਰਹੇ ਹਾਂ, ਕੰਮ ਕਰ ਰਹੇ ਨੇ ਸਾਰੇ ਨਾਲ। ਇੱਧਰ ਖਾਣਾ ਤਿਆਰ ਆ, ਬੱਚੇ ਸਿਲੰਡਰ ਲੈ ਕੇ ਆਏ ਆ, ਕਿਆ ਬਾਤ ਆ ਸਾਰੇ ਨਾਲ। ਇੱਧਰ ਸਾਫ ਸਫਾਈ ਵੀ ਚੱਲ ਰਹੀ ਆ। ਲੈ ਦੇਖ ਇੱਧਰ, ਫਿਰ ਕਹਿੰਦਾ ਫੋਟੋ 'ਚ ਨਹੀਂ ਆਏ। ਹਾਂ, ਲਸਣ ਛਿੱਲ ਰਿਹਾ, ਅੱਜ ਬਣਨੇ ਆ ਛੋਲੇ ਪਨੀਰ। ਗੁਰਦੀਪ ਸਰ ਇੱਧਰ ਨਾਲ, ਵਿਸ਼ਨੂੰ ਸਰ। ਹਾਂਜੀ, ਬੱਚੇ ਪਿਆਜ਼ ਕੱਟਣ ਦੀ ਸੇਵਾ ਕਰ ਰਹੇ ਆ। ਆਪ ਹੀ ਖਾਣਾ ਤਿਆਰ ਕਰਨਾ, ਆਪ ਹੀ ਸਰਵ ਕਰਨਾ, ਖਾ ਕੇ ਭਾਂਡੇ ਵੀ ਆਪ ਹੀ ਮਾਂਜਣੇ। ਕਿਆ ਬਾਤ ਆ। ਇੱਧਰ ਵੀ ਦੇਖੋ ਪੁੱਤ ਸਾਰੇ ਇੱਧਰ। ਹੋਰ ਪੂਰਾ ਇੰਜੋਏ ਕਰ ਰਹੇ ਹੋ? ਪੰਜਵਾਂ ਦਿਨ ਆ, ਦਿਨ ਰਹਿ ਗਏ ਦੋ। ਹੌਲ ਜੇ ਨਹੀਂ ਪੈਣ ਲੱਗੇ ਵੀ ਇਹ ਤਾਂ ਕੈਂਪ ਮੁੱਕਣ ਵਾਲੀ ਆ। ਆਹ ਦੋਏ ਬੱਚੇ ਬਹੁਤ ਸੇਵਾ ਕਰ ਰਹੇ ਨੇ ਤਨੋਂ ਮਨੋਂ ਪੂਰੇ। ਵੈਸੇ ਸਾਰੇ ਹੀ ਸੇਵਾ ਕਰ ਰਹੇ ਨੇ, ਕੁਝ ਕੁ ਬੱਚੇ ਖੇਡ ਰਹੇ ਆ। ਐਨ ਐਸ ਦਾ ਕੈਂਪ ਬਹੁਤ ਹੀ ਯਾਦਗਾਰੀ। ਧੰਨਵਾਦ ਕਰਦੇ ਵਿਭਾਗ ਦਾ ਜਿਨ੍ਹਾਂ ਨੇ ਇੰਨਾ ਵਧੀਆ ਮੌਕਾ ਦਿੱਤਾ ਸਾਡੇ ਸਕੂਲ ਨੂੰ, ਹਥਨ ਸਕੂਲ ਨੂੰ। ਸਾਰੇ ਪੂਰੇ ਤਾਂ ਕਾਰਜ ਨਿਭਾ ਰਿਹਾ, ਨਾਲ ਮਿਡ ਡੇ ਮੀਲ ਵਰਕਰ ਵੀ ਸੇਵਾ ਕਰ ਰਹੇ ਆ। ਬੱਚੇ ਪੂਰਾ ਐਨ ਜਮਾ ਦੇਖੋ। ਹਾਂ ਹਾਂ,
ਸਰ ਦਾ ਵੀ ਸਬਸਕ੍ਰਾਈਬ ਕਰੋ ਜੀ, ਲਾਈਕ ਕਰੋ ਸਰ ਨੂੰ, ਇੰਨੀ ਮਿਹਨਤ ਕਰ ਰਹੇ ਨੇ।
ਹਾਂ ਹਾਂ, ਠੀਕ ਆ। ਆ ਕਰ ਲਿਓ ਭਾਈ, ਆ ਸ਼ੱਕਰਪਾਰਾ ਜਿਹਾ ਕਰ ਲਿਓ ਨਾ। ਹਾਂ, ਭਾਂਡੇ ਮਾਂਜਣ ਦੀ ਆ ਗਰਮ ਪਾਣੀ ਲੈ ਲਿਓ ਭਾਈ, ਇਧਰ ਤੱਤਾ ਹੈਗਾ ਤੁਹਾਨੂੰ। ਸਟਾਫ ਵੀ ਆਉਣ ਲੱਗ ਗਿਆ, ਲਗਭਗ ਸਾਢੇ ਕੁ ਅੱਠ ਹੋ ਚੱਲੇ ਆ, ਸਕੂਲ ਲੱਗਣਾ, ਕੈਂਪ ਵੀ ਚੱਲ ਰਿਹਾ ਪੰਜਵੇਂ ਦਿਨ। ਗੋਭੀ ਵਾਲੇ ਪਰੌਂਠੇ ਇੱਥੇ ਖਵਾਏ ਜਾਣਗੇ, ਇੱਥੇ ਹੀ ਸਰਵ ਹੋਣੇ ਆ। ਨਾਲ ਹੀ ਦੇਖੋ ਕਿੰਨਾ ਵਧੀਆ। ਧੰਨਵਾਦ ਉਹਨਾਂ ਸੇਵਾਦਾਰ ਵੀਰਾਂ ਦਾ ਜਿਨ੍ਹਾਂ ਨੇ ਆ ਸੇਵਾ ਕੀਤੀ ਸੀ। ਮਿਡ ਡੇ ਮੀਲ ਬਰਾਂਡਾ ਜਿਹੜਾ ਵੱਡਾ, ਖਾਣਾ ਖਾਣ ਲਈ ਵੀ ਸ਼ਾਮ ਨੂੰ ਇੱਥੇ ਗੈਸਟ ਲੈਕਚਰ ਵੀ ਹੋਇਆ ਹੁੰਦੇ ਆ। ਅੰਦਰ ਪਿਆ ਬੱਚੇ ਖਾਣਾ ਖਾਣ ਲਈ। ਬੱਚੇ ਆ ਜਿਹੜੇ ਕੁਰਸੀਆਂ ਨੀਚੇ ਕਰਦੇ ਹੋਏ, ਸੈੱਟ ਕਰਦੇ ਹੋਏ। ਲਾਇਬ੍ਰੇਰੀ ਖੁੱਲੀ ਡੁੱਲੀ, ਇੱਥੇ ਹੀ ਰਾਤ ਨੂੰ ਬੱਚੇ ਰੈਸਟ ਕਰਦੇ ਆ। ਗੱਦੇ ਹੋਰ ਪੂਰਾ ਜੀ ਲੱਗਿਆ ਪੁੱਤ? ਹਾਂ, ਇੰਜੋਏ ਪੂਰਾ। ਹਾਂ, ਮੇਰੇ ਆਪ ਦੇ ਖੁਦ ਦੇ ਅਧਿਆਪਕ ਸੁਖਪਾਲ ਸਿੰਘ ਜੀ, ਸਤਿ ਸ੍ਰੀ ਅਕਾਲ ਸਰ। ਹੋਰ ਜੀ, ਠੀਕ ਠਾਕ ਹੋ? ਹਾਂ, ਨੰਨੇ ਮੁੰਨੇ ਬੱਚੇ, ਇਹਨਾਂ ਦਾ ਅੱਜ ਸਕੂਲ ਲੱਗਣਾ ਬਸ ਪੰਦਰਾਂ ਕੁ ਮਿੰਟਾਂ ਬਾਅਦ। ਓਕੇ ਜੀ, ਮਿਲਦੇ ਹਾਂ ਕਿਸੇ ਫੇਰ ਵਧੀਆ ਵਲੌਗ ਦੇ ਨਾਲ। ਪੁੱਤ, ਆ ਵੀ ਚੱਕ ਦੋ ਸਾਰੇ ਹੁਣ ਮੰਜੇ। ਹਾਂ, ਹੁਣ ਆਪਾਂ ਫਿਰ ਖਾਣਾ ਛਕ ਕੇ ਆ ਚੱਕ ਦੋ ਇਹਨੂੰ, ਤੈਹਾਂ ਲਾ ਦੋ ਇਹ ਚੀਜ਼ਾਂ ਨੂੰ ਸਾਰੇ ਜਿਹੜੇ ਰਹਿ ਗਏ ਆ। ਬੜਾ ਆਨੰਦਮਈ ਕੰਮ ਆ, ਸਿੱਖਣ ਨੂੰ ਬਹੁਤ ਕੁਝ ਆ ਬੱਚਿਆਂ ਨੂੰ। ਆਪ ਹੀ ਪੋਚਾ ਲਾਉਂਦੇ ਨੇ, ਆਪ ਹੀ ਦੇਖੋ ਸਾਰਾ ਸੈਟਿੰਗ ਕਰਕੇ ਖਾਣਾ ਖਾਣ ਦੇ ਲਈ। ਪ੍ਰਿੰਸੀਪਲ ਮੈਡਮ, ਉਹਨਾਂ ਦੀ ਅਗਵਾਈ ਵਿੱਚ ਇਹ ਸਾਰਾ ਕੁਝ ਚੱਲ ਰਿਹਾ। ਸਾਕਬ ਸਰ ਐਨ ਐਸ ਐਸ ਦੇ ਪ੍ਰੋਗਰਾਮਰ ਨੇ। ਆਹ ਦੇਖੋ। ਹਾਂਜੀ, ਬੋਲੋ।
ਸ਼ੈਫ ਦੇ ਤੌਰ ਤੇ ਐਂ ਦੱਸੋ ਵੀ ਪਿਆਜ਼ ਕਿਸ ਲੋਟ ਕੱਟੀਏ, ਲੰਬੇ ਕੱਟੀਏ ਕਿ ਬਰੀਕ ਕੱਟੀਏ?
ਜਿਹੜੇ ਤਾਂ ਆਪਾਂ ਹੁਣ ਕੜੀ ਪਕੌੜਾ ਬਣਾਵਾਂਗੇ, ਉਹ ਤਾਂ ਲੰਬੇ, ਉਹ ਲੰਬੇ।
ਬਣਨੀ ਚਾਹੀਦੀ ਹੈ ਸਰ।
ਜਿਹੜਾ ਬਣਾਉਣੇ ਆ ਛੋਲੇ ਪਨੀਰ, ਉਹਦੇ ਲਈ ਆ ਬਰੀਕ ਆ। ਆਹ ਬਾਲਟੀ ਭਰ ਦੋ। ਉਹ ਆਲੂ ਕੌਣ ਕੱਟ ਰਿਹਾ?
ਹਾਂਜੀ।
ਆਲੂ ਕੌਣ ਕੱਟ ਰਿਹਾ?
ਕੱਟेंगे ਆਲੂ।
ਕੱਟੇਂਗੇ ਨੂੰ ਗਾਹਾਂ ਬਿਹਾਰ ਚ ਆਇਆ ਔਰ ਇਹ ਕਿ ਮੈਂ ਕੱਟੂੰਗਾ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ। ਆ ਓਕੇ।
ਆਲੂ ਕੱਟੀ।
ਬੱਚਿਆਂ ਨੂੰ ਅ, ਪਰੌਂਠੇ ਆ ਜਿਹੜੇ ਆ ਦੇਖੋ, ਲਗਭਗ ਪੱਚੀ ਤੀਹ ਲੀਟਰ ਆ ਜਿਹੜੀ ਉਹ ਲੱਸੀ ਪਹਿਲਾਂ ਹੀ ਤਿਆਰ ਆ, ਪੂਰੀ ਗਾੜੀ ਗਾੜੀ ਲੱਸੀ, ਨਾਲ ਮੱਖਣੀ, ਦਹੀਂ। ਲੰਗਰ ਛਕਣਗੇ ਪਰੌਂਠੇ ਗੋਭੀ ਵਾਲੇ। ਕਿਆ ਬਾਤ ਆ ਜੀ, ਬ੍ਰੇਕਫਾਸਟ ਪੂਰੀ ਹੈਵੀ ਡਾਈਟ ਹੋ ਜਾਂਦੀ ਆ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ।